ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat Di Rasoi channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਜੀ ਅਨਾਰਦਾਣੇ ਅਤੇ ਪੁਦੀਨੇ ਦੀ ਚਟਣੀ। ਇਹ ਚਟਣੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਆ। ਗਰਮੀਆਂ ਦੇ ਵਿੱਚ ਸਭ ਤੋਂ ਵੱਧ ਇਹ ਚਟਣੀ ਖਾਈ ਜਾਂਦੀ ਹੈ। ਠੰਡੀ ਤਸੀਰ ਵਾਲੀ ਹੁੰਦੀ ਹੈ ਤੇ ਆਪਣੇ ਸਰੀਰ ਨੂੰ ਹਜ਼ਾਰਾਂ ਫਾਇਦੇ ਦਿੰਦੀ ਹੈ ਤੇ ਕਈ ਬਿਮਾਰੀਆਂ ਤੋਂ ਬਚਾਉਂਦੀ ਹੈ। ਜਿਨ੍ਹਾਂ ਨੂੰ ਭੁੱਖ ਨਹੀਂ ਲੱਗਦੀ, ਉਹਨਾਂ ਨੂੰ ਭੁੱਖ ਲੱਗਣ ਲੱਗ ਜਾਂਦੀ ਹੈ। ਜਿਨ੍ਹਾਂ ਦਾ ਹਾਜ਼ਮਾ ਸਹੀ ਨਹੀਂ ਰਹਿੰਦਾ, ਉਹਨਾਂ ਦਾ ਹਾਜ਼ਮਾ ਵੀ ਸਹੀ ਕਰ ਦਿੰਦੀ ਹੈ। ਇਹ ਬਿਲਕੁਲ ਦੇਸੀ ਤਰੀਕੇ ਦੇ ਨਾਲ ਆਪਾਂ ਬਣਾਵਾਂਗੇ। ਚਲੋ ਜੀ, ਆਪਾਂ ਕਰਦੇ ਹਾਂ ਸ਼ੁਰੂ। ਜੇਕਰ ਤੁਸੀਂ ਚੈਨਲ ਤੇ ਆਏ ਹੋ ਪਹਿਲੀ ਵਾਰੀ, ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਜੇ ਵੀਡੀਓ ਚੰਗੀ ਲੱਗਦੀ ਹੈ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਜੀ। ਇੱਥੇ ਦੇਖੋ, ਆਪਾਂ ਨੇ 2 ਵੱਡੇ ਚਮਚ ਅਨਾਰਦਾਣੇ ਦੇ ਲਏ ਆ। ਅਨਾਰਦਾਣੇ ਨੂੰ ਆਪਾਂ ਨੇ ਚੰਗੀ ਤਰ੍ਹਾਂ ਦੇ ਨਾਲ ਧੋ ਲਿਆ ਏ। ਅਨਾਰਦਾਣਾ ਤੁਸੀਂ 5-10 ਮਿੰਟ ਭਿਉਂ ਕੇ ਵੀ ਰੱਖ ਸਕਦੇ ਹੋ, ਪਰ ਆਪਾਂ ਨੇ ਇੱਦਾਂ ਭਿਉਂ ਕੇ ਹੀ ਲਿਆ ਏ। ਸਭ ਤੋਂ ਪਹਿਲਾਂ ਆਪਾਂ ਅਨਾਰਦਾਣੇ ਨੂੰ ਕੁੱਟਾਂਗੇ। ਇੱਥੇ ਦੇਖੋ ਜੀ, ਆਪਾਂ ਚਟਣੀ ਇਹ ਕੁੰਡੀ 'ਚ ਬਣਾਵਾਂਗੇ ਤੇ ਕੁੰਡੇ 'ਚ ਕੁੱਟੀ ਹੋਈ ਚਟਣੀ ਜਿਹੜੀ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਆ। ਤੁਸੀਂ ਮਤਲਬ ਕਿ ਮਿਕਸੀ 'ਚ ਵੀ ਬਣਾ ਸਕਦੇ ਹੋ, ਵੈਸੇ ਕੁੰਡੀ ਵਾਲੀ ਚਟਣੀ ਜਿਹੜੀ ਆ ਵਧੀਆ ਬਣ ਕੇ ਤਿਆਰ ਹੁੰਦੀ ਹੈ। ਬਿਲਕੁਲ ਦੇਸੀ ਸਟਾਈਲ ਹੈ ਜੀ। ਤੇ ਇੱਥੇ ਦੇਖੋ, ਆਪਾਂ ਨੇ ਪਹਿਲਾਂ ਅਨਾਰਦਾਣਾ ਨਾ ਚੰਗੀ ਤਰ੍ਹਾਂ ਦੇ ਨਾਲ ਕੁੱਟਣਾ ਹੈ। ਅਨਾਰਦਾਣੇ ਨੂੰ ਨਾ ਆਪਾਂ ਨੇ ਚੰਗੀ ਤਰ੍ਹਾਂ ਦੇ ਨਾਲ ਪੀਸਣਾ ਹੈ ਜੀ। ਇਹ ਥੋੜ੍ਹਾ ਜਿਹਾ ਖੜਮਾ ਰਹਿ ਜਾਂਦਾ ਹੈ, ਤੋ ਇਸ ਤਰ੍ਹਾਂ ਆਪਾਂ ਨੇ ਬਰੀਕ ਕਰ ਲੈਣਾ ਇਹਨੂੰ। ਇੱਥੇ ਦੇਖੋ, ਅਨਾਰਦਾਣਾ ਆਪਾਂ ਨੇ ਚੰਗੀ ਤਰ੍ਹਾਂ ਦੇ ਨਾਲ ਪੀਸ ਲਿਆ ਏ। ਹੁਣ ਇਹਦੇ ਵਿੱਚ ਪਾ ਦੇਵਾਂਗੇ ਜੀ ਆਪਾਂ pudina. ਸਭ ਤੋਂ ਪਹਿਲਾਂ ਆਪਾਂ pudina ਅਤੇ ਹਰੀਆਂ ਮਿਰਚਾਂ ਇਹਦੇ ਵਿੱਚ ਪਾ ਕੇ ਕੁੱਟ ਦੇਵਾਂਗੇ। ਇੱਥੇ ਦੇਖੋ ਜੀ, ਆਪਾਂ ਲਈਆਂ ਨੇ 4-5 ਹਰੀਆਂ ਮਿਰਚਾਂ। ਇਹ ਬਹੁਤ ਜ਼ਿਆਦਾ ਤਿੱਖੀਆਂ ਨਹੀਂ ਹੈਗੀਆਂ। ਅਗਰ ਤੁਹਾਡੇ ਕੋਲ ਤਿੱਖੀਆਂ ਮਿਰਚਾਂ, ਤੁਸੀਂ 2 ਜਾਂ 3 ਵੀ ਲੈ ਸਕਦੇ ਹੋ। ਬਾਕੀ ਤੁਸੀਂ ਮਿਰਚ ਜਿਹੜੀ ਆ ਆਪਣੇ ਮਤਲਬ ਕਿ ਟੇਸਟ ਦੇ ਅਕੋਰਡਿੰਗ ਪਾਇਓ, ਕਈ ਵਾਰੀ ਵੱਧ ਹੋ ਜਾਂਦੀ ਹੁੰਦੀ ਆ। ਹੁਣ ਆਪਾਂ ਸਭ ਤੋਂ ਪਹਿਲਾਂ ਇਹਨਾਂ ਨੂੰ ਕੁੱਟ ਲਵਾਂਗੇ ਜੀ। ਦੇਖੋ, ਮਿਕਸੀ 'ਚ ਵੈਸੇ ਆਪਾਂ ਕੁੱਟਦੇ ਤਾਂ ਹੈਗੇ ਆ, ਪਰ ਉਹ ਟੇਸਟ ਨਹੀਂ ਆਉਂਦਾ ਜੋ ਕਿ ਜਿਹੜਾ ਚਟਣੀ ਕੁੰਡੇ ਵਿੱਚ ਕੁੱਟੀ ਹੋਈ ਦਾ ਆਉਂਦਾ ਹੈ ਨਾ। ਤੇ ਬਾਕੀ ਸੁੱਖ ਪੈ ਗਏ ਅੱਜ ਕੱਲ੍ਹ। ਤੇ ਵੈਸੇ ਅਸੀਂ ਚਟਣੀ ਵਗੈਰਾ ਜਿਹੜੀ ਜ਼ਿਆਦਾਤਰ ਕੁੰਡੀ 'ਚ ਹੀ ਕੁੱਟੀ ਹੋਈ ਖਾਂਦੇ ਆ। ਤੇ ਤੁਸੀਂ ਜ਼ਰੂਰ ਦੱਸਣਾ ਜੀ, ਤੁਸੀਂ ਕੁੰਡੀ 'ਚ ਕੁੱਟੀ ਹੋਈ ਚਟਣੀ ਖਾਂਦੇ ਆ ਜਾਂ ਤੁਸੀਂ ਮਿਕਸੀ 'ਚ ਬਣਾਉਂਦੇ ਹੋ? ਠੀਕ ਹੈ ਜੀ, ਜ਼ਰੂਰ ਦੱਸਿਓ ਕਮੈਂਟ ਕਰਕੇ। ਮੈਂ ਨਾ 10-15 ਕੁ ਦਿਨ ਪਹਿਲਾਂ ਦੀ ਗੱਲ ਹੈ, ਪੁਦੀਨੇ ਵਾਲੀ ਚਟਣੀ ਦੀ ਵੀਡੀਓ ਅਪਲੋਡ ਕੀਤੀ ਸੀ ਆਪਣੇ ਚੈਨਲ 'ਤੇ, ਤੇ ਬਹੁਤ ਵਧੀਆ ਮਤਲਬ ਕਿ ਉਹ ਵੀਡੀਓ ਨੂੰ ਤੁਸੀਂ ਸਾਰੇ ਭੈਣ ਭਰਾਵਾਂ ਨੇ ਪਿਆਰ ਦਿੱਤਾ ਹੈ ਤੇ ਬਹੁਤ ਵਧੀਆ ਮਤਲਬ ਕਿ ਵਿਊ ਆਏ ਨੇ। ਤੇ ਨਾ ਉਸ ਵੀਡੀਓ 'ਤੇ ਕਮੈਂਟ ਵੀ ਬਹੁਤ ਵਧੀਆ ਆਏ ਨੇ। ਤੇ ਕੁਛ ਕੁ ਕਮੈਂਟ ਆਏ ਨੇ, ਕੋਈ ਕਹਿੰਦਾ ਬਕਵਾਸ ਆ, ਕੋਈ ਕਹਿੰਦਾ ਤੇਰੀ ਚਟਣੀ ਨਾਲੋਂ ਵੱਧ ਚਟਣੀ ਵਧੀਆ ਮੇਰੀ ਬੇਬੇ ਬਣਾ ਲੈਂਦੀ ਹੈ, ਸਾਡੀ ਚਟਣੀ ਦੇ ਤਾਂ ਅਮਰੀਕਾ ਕੈਨੇਡਾ ਵਿੱਚ ਚਰਚੇ ਨੇ। ਸੋ ਭਾਈ ਮੈਂ ਉਹਨੂੰ ਕਹਿਣਾ ਚਾਹੁੰਦੀ ਹਾਂ ਕਿ ਤੁਹਾਡੀ ਚਟਣੀ ਦੇ ਕੈਨੇਡਾ ਅਮਰੀਕਾ 'ਚ ਚਰਚੇ ਹੋਊਗੇ, ਹੈ ਨਾ, ਤੇ ਬਾਕੀ ਸਭ ਨੂੰ ਆਪਣੀ ਬਣਾਈ ਹੋਈ ਚੀਜ਼ ਵਧੀਆ ਲੱਗਦੀ ਹੁੰਦੀ ਹੈ। ਤੇ ਜੇ ਤੁਹਾਡੀ ਚਟਣੀ ਦੇ ਕੈਨੇਡਾ ਅਮਰੀਕਾ 'ਚ ਚਰਚੇ ਆ ਤਾਂ ਸਾਨੂੰ ਕੋਈ ਭਾਅ ਨਹੀਂ ਹੈਗਾ, ਸਾਨੂੰ ਉਸੇ ਚੀਜ਼ ਦਾ ਭਾਅ ਏ ਜੋ ਅਸੀਂ ਆਪਣੇ ਘਰ ਵਿੱਚ ਬਣਾ ਕੇ ਖਾਣੀ ਹੈ, ਠੀਕ ਹੈ ਜੀ। ਤੇ ਸੋ ਕਿਸੇ ਨੂੰ ਇਸ ਤਰ੍ਹਾਂ ਕਮੈਂਟ ਨਾ ਕਰਿਆ ਕਰੋ, ਠੀਕ ਹੈ। ਪਰ ਜਿਹੜੇ ਲੋਕ ਦੋ ਚਾਰ ਹੁੰਦੇ ਆ ਨਾ ਇੱਕਣ ਥੱਲੇ ਸੁੱਟਣ ਵਾਲੇ ਆਪਾਂ ਨੂੰ ਇੱਦਾਂ ਦੇ ਕਮੈਂਟ ਕਰਕੇ, ਪਰ ਉਹਨਾਂ ਦੀ ਵਜ੍ਹਾ ਦੇ ਨਾਲ ਨਾ ਆਪਣੀ ਵੀਡੀਓ ਜਿਹੜੀ ਵਾਇਰਲ ਹੋ ਜਾਂਦੀ ਹੈ।
ਸੋ ਵਾਹਿਗੁਰੂ ਜੀ ਨੇ ਇਹੋ ਜਿਹੀ ਬਾਂਹ ਫੜੀ ਆ। ਦੋ ਵੀਡੀਓ, ਤਿੰਨ ਸੀਗੀਆਂ ਮੇਰੀਆਂ, ਤਿੰਨਾਂ ਵੀਡੀਓ ਤੇ ਇਸ ਤਰ੍ਹਾਂ ਕਮੈਂਟ ਆਏ ਸੀ, ਦੋ ਜੂਸ ਵਾਲੀਆਂ ਤੇ ਇੱਕ ਚਟਣੀ ਵਾਲੀ। ਤੇ ਉਹਨਾਂ ਨੇ ਮਤਲਬ ਕਿ ਇੱਕਦਮ ਬੰਦੇ ਨੂੰ ਥੱਲੇ ਸੁੱਟਣ ਵਾਲੀ ਜੇ ਗੱਲ ਜੀ ਕਰ ਦਿੰਦੇ ਆ ਨਾ, ਤਾਂ ਪਰਮਾਤਮਾ ਉੱਪਰ ਤੱਕ ਲੈ ਜਾਂਦਾ ਹੈ। ਸੋ ਤਿੰਨੋਂ ਵੀਡੀਓ ਇੰਨੀ ਵਧੀਆ ਚੱਲੀਆਂ ਨੇ ਵਾਹਿਗੁਰੂ ਦੀ ਕਿਰਪਾ ਦੇ ਨਾਲ। ਸੋ ਧੰਨਵਾਦ ਆ ਬੈਡ ਕਮੈਂਟ ਕਰਨ ਵਾਲਿਆਂ ਦਾ ਵੀ, ਤੇ ਜਿਹੜੇ ਚੰਗੇ ਚੰਗੇ ਕਮੈਂਟ ਕਰਦੇ ਨੇ ਉਹਨਾਂ ਦਾ ਤਹਿ ਦਿਲੋਂ ਸ਼ੁਕਰੀਆ ਜੀ। ਇੱਥੇ ਦੇਖੋ, ਆਪਾਂ ਨੇ pudina ਤੇ ਮਿਰਚਾਂ ਵੀ ਕੁੱਟ ਲਈਆਂ ਨੇ, ਇਹਨਾਂ ਨੂੰ ਹੁਣ ਆਪਾਂ ਕੱਢ ਲਵਾਂਗੇ ਇੱਕ ਕੌਲੀ ਦੇ ਵਿੱਚ। ਇੱਥੇ ਦੇਖੋ, ਆਪਾਂ ਨੇ pudina ਇਹਦੇ ਵਿੱਚ ਕੱਢ ਲਿਆ ਏ। ਹੁਣ ਆਪਾਂ ਕੁੱਟ ਲਵਾਂਗੇ ਜੀ ਪਿਆਜ਼। ਪਿਆਜ਼ ਨਾ ਮੈਂ ਨਾਰਮਲ ਜਿਹੇ ਸਾਈਜ਼ ਦੇ ਲਏ ਸੀਗੇ, ਬਹੁਤੇ ਵੱਡੇ ਨਹੀਂ ਸੀ, ਛੋਟੇ ਛੋਟੇ 6 ਪਿਆਜ਼ ਲਏ ਸੀ ਆਪਾਂ। ਹੁਣ ਦੇਖੋ, ਇੱਥੇ ਆਪਾਂ ਪਿਆਜ਼ ਕੁੱਟ ਲਵਾਂਗੇ। ਪਿਆਜ਼ ਨਾ ਆਪਾਂ ਨੇ ਮਤਲਬ ਕਿ ਜਿਹੜਾ ਆਪਾਂ ਨੇ ਉਹ ਕੱਢਿਆ ਏ pudina ਤੇ ਹਰੀਆਂ ਮਿਰਚਾਂ, ਉਹ ਆਪਾਂ ਪਹਿਲਾਂ ਕੱਢ ਲਈਆਂ, ਕਿਉਂਕਿ ਪਿਆਜ਼ ਜਦੋਂ ਆਪਾਂ ਕੁੱਟਦੇ ਆ, ਪਿਆਜ਼ ਨਾ ਪਾਣੀ ਛੱਡ ਦਿੰਦੇ ਆ। ਸੋ ਇਸ ਕਰਕੇ ਨਾ ਆਪਾਂ ਨੇ ਉਹਦੇ ਵਿੱਚ ਮਿਰਚਾਂ ਪਾਈਆਂ ਸੀ, ਉਹ ਤਾਂ ਆਪਾਂ ਨੇ ਅਲੱਗ ਕੱਢਿਆ ਏ। ਫਿਰ ਕਈ ਵਾਰ ਅੱਖਾਂ ਦੇ ਵਿੱਚ ਛਿੱਟੇ ਪੈਣ ਦਾ ਡਰ ਰਹਿੰਦਾ ਏ, ਸੋ ਇਸ ਕਰਕੇ ਆਪਾਂ ਕੱਢਿਆ ਏ। ਅਗਰ ਤੁਸੀਂ ਵਿੱਚੇ ਪਿਆਜ਼ ਵਗੈਰਾ ਜੋ ਵੀ ਸਮਾਨ ਹੈ ਮਿਕਸ ਕਰਕੇ ਕੁੱਟਣਾ ਚਾਹੁੰਦੇ ਹੋ, ਉਹ ਵੀ ਤੁਸੀਂ ਕੁੱਟ ਸਕਦੇ ਹੋ, ਠੀਕ ਹੈ ਜੀ। ਇੱਧਰ ਦੇਖੋ ਜੀ, ਪਿਆਜ਼ ਆਪਾਂ ਨੇ ਚੰਗੀ ਤਰ੍ਹਾਂ ਦੇ ਨਾਲ ਕੁੱਟ ਲਏ ਆ, ਪਰ ਜ਼ਿਆਦਾ ਬਰੀਕ ਪੇਸਟ ਜਿਹਾ ਨਹੀਂ ਇਹਦਾ ਬਣਾਉਣਾ ਹੈਗਾ। ਖੜਵੇਂ ਖੜਵੇਂ ਪਿਆਜ਼ ਹੀ ਇਹ ਜਿਹੜੀ ਕੁੰਡੇ ਵਾਲੀ ਚਟਣੀ ਹੁੰਦੀ ਹੈ, ਇਹਦੇ ਵਿੱਚ ਵਧੀਆ ਲੱਗਦੇ ਹੁੰਦੇ ਆ। ਇਹ ਦੇਖੋ, ਮੈਂ ਤੁਹਾਨੂੰ ਦਿਖਾ ਵੀ ਦਿੰਦੀ ਆ, ਕੁਛ ਇਸ ਤਰੀਕੇ ਦੇ ਪਿਆਜ਼ ਜਿਹੜੇ ਆਪਾਂ ਨੇ ਕੁੱਟੇ ਆ। ਇੱਧਰ ਜਿਹੜਾ ਆਪਾਂ ਨੇ pudina, anardana ਤੇ ਹਰੀਆਂ ਮਿਰਚਾਂ ਕੁੱਟ ਕੇ ਰੱਖੀਆਂ ਸੀ, ਇਹਦੇ ਵਿੱਚ ਆਪਾਂ ਹੁਣ ਐਡ ਕਰ ਦੇਵਾਂਗੇ। ਤੇ ਇਹਨੂੰ ਆਪਾਂ ਇਸ ਤਰ੍ਹਾਂ ਹਲਕੇ ਹਲਕੇ ਜਿਹੇ ਹੱਥਾਂ ਦੇ ਨਾਲ ਚੰਗੀ ਤਰ੍ਹਾਂ ਇੱਕ ਮਿੱਕ ਜਿਹਾ ਕਰ ਲਵਾਂਗੇ, ਤਾਂ ਜੋ ਸਾਰੀ ਜਿਹੜੀ ਇਹ ਚੀਜ਼ਾਂ ਨੇ ਮਿਕਸ ਹੋ ਜਾਣ। ਦੇਖੋ, ਇੱਧਰ ਆਪਾਂ ਨੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਕਰ ਲਿਆ ਹੈ ਮਿਕਸ। ਇਸ ਤਰ੍ਹਾਂ ਜੇ ਤੁਸੀਂ ਚਟਣੀ ਕੁੱਟੋਗੇ ਨਾ, ਤਾਂ ਅੱਖਾਂ ਦੇ ਵਿੱਚ ਛਿੱਟੇ ਪੈਣ ਦਾ ਡਰ ਨਹੀਂ ਰਹਿੰਦਾ। ਇਹਦੇ ਵਿੱਚ ਪਾਵਾਂਗੇ ਜੀ ਹੁਣ ਆਪਾਂ ਸਵਾਦ ਅਨੁਸਾਰ ਨਮਕ। ਇਹਦੇ ਵਿੱਚ ਆਪਾਂ ਥੋੜਾ ਜਿਹਾ ਕਾਲਾ ਨਮਕ ਵੀ ਐਡ ਕਰਾਂਗੇ, ਇਹ ਆਪਸ਼ਨਲ ਹੈ, ਜੇ ਹੈਗਾ ਤਾਂ ਜ਼ਰੂਰ ਪਾਇਓ। ਇਹਨਾਂ ਨੂੰ ਵੀ ਹੁਣ ਆਪਾਂ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਲਵਾਂਗੇ। ਇਹ ਲੋ ਜੀ, ਆਪਾਂ ਨੇ ਹੁਣ ਨਮਕ ਵੀ ਚੰਗੀ ਤਰ੍ਹਾਂ ਦੇ ਨਾਲ ਇਹਦੇ ਵਿੱਚ ਮਿਕਸ ਕਰ ਲਿਆ ਏ। ਦੇਖੋ, ਚਟਣੀ ਆਪਣੀ ਚੰਗੀ ਤਰ੍ਹਾਂ ਦੇ ਨਾਲ ਬਣ ਕੇ ਹੋ ਚੁੱਕੀ ਹੈ ਤਿਆਰ। ਹੁਣ ਆਪਾਂ ਚਟਣੀ ਨੂੰ ਕੱਢ ਲਵਾਂਗੇ ਇੱਕ ਡੱਬੀ ਦੇ ਵਿੱਚ। ਇਹ ਚਟਣੀ ਠੰਡੀ ਤਾਸੀਰ ਵਾਲੀ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ, ਤੁਸੀਂ ਜ਼ਰੂਰ ਬਣਾ ਕੇ ਦੇਖਣਾ ਜੀ। ਬਿਲਕੁਲ ਦੇਸੀ ਜਿਹਾ ਤਰੀਕਾ ਹੈ, ਕੋਈ ਵੱਧ ਸਮਾਨ ਨਹੀਂ ਇਹਦੇ ਵਿੱਚ ਪੈਂਦਾ। ਬੇਸਿਕ ਜਿਹੀਆਂ ਚੀਜ਼ਾਂ ਦੇ ਨਾਲ ਇਹ ਚਟਣੀ ਜਿਹੜੀ ਹੈ ਬਣ ਕੇ ਤਿਆਰ ਹੋ ਜਾਂਦੀ ਆ। ਤੇ ਜਿਹੜਾ pudina ਹੁੰਦਾ, ਇਹ ਵੀ ਠੰਡੀ ਤਾਸੀਰ ਦਾ ਹੁੰਦਾ ਹੈ ਤੇ anardana ਵੀ। anardana ਵੈਸੇ ਵੀ ਆਪਾਂ ਨੂੰ ਗਰਮੀਆਂ ਦੇ ਵਿੱਚ ਖਾਣਾ ਚਾਹੀਦਾ ਹੈ, ਆਪਣੇ ਪੇਟ ਸੰਬੰਧੀ ਬਿਮਾਰੀਆਂ ਨੂੰ ਇਹ ਠੀਕ ਕਰਦਾ ਹੈ ਤੇ ਹਜ਼ਾਰਾਂ ਹੀ ਫਾਇਦੇ ਦਿੰਦੇ ਆ ਜੀ ਆਪਣੇ ਆਪਣੇ ਸਰੀਰ ਨੂੰ। ਇਹ ਚਟਣੀ ਜਿਹੜੀ, ਇਹ ਚਟਣੀ ਨੂੰ ਤੁਸੀਂ ਹਰ ਰੋਜ਼ ਖਾਓ ਇੱਕ ਚਮਚ, ਬਹੁਤ ਵਧੀਆ ਹਾਜ਼ਮੇਦਾਰ ਚਟਣੀ ਬਣ ਕੇ ਆਪਣੀ ਤਿਆਰ ਆ। ਕਿਸ ਤਰ੍ਹਾਂ ਦੀ ਲੱਗੀ ਤੁਹਾਨੂੰ ਵੀਡੀਓ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ। ਸਾਡੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਾਂਗੇ ਆਪਾਂ ਇੱਕ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।